ਜਿੰਨੇ ਵੀ ਹੁਸ਼ਿਆਰਪੁਰ ਦੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਪਾਲ ਬ੍ਰਦਰ ਰਹੀਮਪੁਰ ਚੌਂਕ ਸਾਹਮਣੇ, ਗੁਰੂ ਰਵਿਦਾਸ ਜੀ ਮੰਦਿਰ ਦੇ ਸਾਹਮਣੇ ਪਾਲ ਬ੍ਰਦਰ ਦੀ ਅੱਜ ਅਸੀਂ ਆਥੋਰਾਈਜ਼ਡ ਡੀਲਰ, ਹਾਕਿੰਸ ਦੇ ਅਸੀਂ ਆਥੋਰਾਈਜ਼ਡ ਡੀਲਰ ਆ, ਉਹਦੀ ਸੇਲ ਜਿਹੜੀ ਹੈਗੀ 18% ਲੈਸ ਤੇ ਲਗਾਈ ਹੋਈ ਆ। ਸਾਡਾ ਪੂਰੇ ਨਗਰ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਅੱਜ ਧਨਤੇਰਸ ਤੇ ਜੋ ਲੈਸ ਲੱਗੀ, ਉਹਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਹੈ ਲਿਆ ਜਾਵੇ ਤੇ ਨਗਰ ਨਿਵਾਸੀਆਂ ਨੂੰ ਧਨਤੇਰਸ ਤੇ ਦੀਵਾਲੀ ਦੀਆਂ ਫਿਰ ਤੋਂ ਬਹੁਤ ਬਹੁਤ ਵਧਾਈਆਂ। ਹੋਰ ਵੀ ਬਹੁਤ ਸਾਰੇ ਪ੍ਰੋਡਕਟ ਹੈ, ਜਿਵੇਂ ਇਲੈਕਟ੍ਰੋਨਿਕ ਅਪਲਾਇੰਸਸ ਹੈਗੇ ਆ ਸਾਡੇ ਕੋਲ, ਮਿਲਟਨ ਹੈਗਾ, ਹੋਰ ਵੀ ਪਲਾਸਟਿਕ ਦੀਆਂ ਬਹੁਤ ਸਾਰੀਆਂ ਆਈਟਮਾਂ ਸਾਡੇ ਕੋਲ। ਜੋ ਵੀ ਕਿਸੇ ਨੂੰ ਕੋਈ ਸਮਾਨ ਚਾਹੀਦਾ ਹੋਵੇ, ਵੱਧ ਤੋਂ ਵੱਧ ਲੈਸ ਤੇ ਅੱਜ ਅਸੀਂ ਦੇ ਰਹੇ ਹਾਂ। ਕਿਰਪਾ ਕਰਕੇ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਦਾ ਫਾਇਦਾ ਲਿਆ ਜਾਵੇ।